ਬਈ ਸੜ ਨਾ, ਰੀਸ ਕਰ। ਇਹਨਾਂ ਤੋਂ ਰੀਸ ਤਾਂ ਕੀਤੀ ਨਹੀਂ ਜਾਂਦੀ ਮੇਰੇ ਕੰਮਾਂ ਦੀ, ਨਾ ਭਾਜਪਾ ਵਾਲੇ ਤੋਂ, ਨਾ ਕਾਂਗਰਸੀਆਂ ਤੋਂ।
ਗੱਪ ਮਾਰ ਮਾਰ ਕੇ ਕੱਲ ਇਹਨੇ ਜਿੰਨੀਆਂ ਗੱਲਾਂ ਕੀਤੀਆਂ ਨੇ, ਸਾਰੀਆਂ ਗੱਪ ਨੇ।
ਜਿਹੜਾ ਭਾਜਪਾ ਵਾਲਾ ਵਾ, ਉਹ ਬੁੱਕੀ ਆ, ਜੂਏ ਦੀਆਂ ਬੁੱਕਾਂ ਚਲਾਉਂਦਾ, ਸ਼ਰਾਬ 2 ਨੰਬਰ ਦੀ ਵੇਚਦਾ, ਠੇਕੇਦਾਰ ਆ।
ਨਾਲ ਇਹ ਕਹਿ ਰਿਹਾ ਹੈ, ਜੂਆ ਕਰਾਂਦਾ ਹੈ ਸ਼ਹਿਰ ਦੇ ਵਿੱਚ ਲੁਧਿਆਣੇ 'ਚ, ਇਹਦੀਆਂ ਮਤਲਬ ਜੂਏ ਕਰਾਂਦਾ ਲੁਧਿਆਣੇ ਸ਼ਹਿਰ 'ਚ। ਇਹ ਜਿਹੜੇ ਤੁਸੀਂ ਗੱਪਾਂ ਮਾਰ ਰਹੇ ਹੋ, ਜਾਂ ਤੇ ਹੁਣ ਤੂੰ ਇਹ ਚੀਜ਼ ਦਾ ਸਬੂਤ ਦੇ ਦੇ। ਤੂੰ ਲੁਧਿਆਣੇ 'ਚ ਇੱਕ ਬੰਦਾ ਲੈ ਆ ਜਿਹਦੇ ਨਾਲ ਦੇਵੀ ਕੋਈ ਤਾਸ਼ ਖੇਡਿਆ ਹੋਵੇ ਜਾਂ ਕੋਈ ਬੁੱਕ ਲਾਈ ਹੋਵੇ, ਇੱਕ ਬੰਦਾ।
ਆ ਜਾਣਾ 27 ਚ ਸਮਾਂ, ਦੇਖ ਲੈਣਾ, ਲੋਕਾਂ ਨੇ ਦੇਣਾ ਨਾ ਰਿਜ਼ਲਟ। ਵੀ ਦੱਸੋ, ਜੇ ਤੁਸੀਂ ਕਹਿੰਦੇ ਹੋ ਤਾਂ ਲੜਾਂਗੇ, ਤੁਹਾਡੇ ਤਰ੍ਹਾਂ ਰਾਜਨੀਤੀ ਧੰਦਾ ਨਹੀਂਗਾ।
ਪਰ ਮੈਂ ਇਹਨੂੰ ਕਹਿੰਦਾ, ਭੱਜੀ ਨਾ ਹੁਣ, ਤੇ ਜੇ ਤੂੰ ਮੇਰੇ ਕੋਲੋਂ ਜਿੱਤ ਗਿਆ ਤੇ ਮੈਂ ਦੁਬਾਰਾ ਰਾਜਨੀਤੀ ਨਹੀਂ ਕਰਾਂਗਾ।
ਕਾਂਗਰਸੀ ਤੇ ਭਾਜਪਾ ਵਾਲੇ, ਉਹਨਾਂ ਨੂੰ ਕਹਿ ਵੀ ਡਾਇਰੈਕਟ ਕਰ ਲੈਣ ਮੇਰੇ ਨਾਲ ਗੱਲ।
ਇੱਕ ਵੀ ਗੱਲ ਠੀਕ ਨਹੀਂ। ਦੇਖੋ, ਜੇ ਉਹਨੇ ਕਿਹਾ ਵੀ ਬੀਜੇਪੀ ਔਰ ਕਾਂਗਰਸ ਜਿਹੜੇ ਨੇ, ਇਹ ਏ ਔਰ ਬੀ ਟੀਮ ਹੈ, ਕਿਆ ਤੁਸੀਂ ਮੰਨਦੇ ਹੋ ਵੀ ਇਹ ਕਾਂਗਰਸ ਔਰ ਬੀਜੇਪੀ ਜਿਹੜੀ ਹੈ, ਇਹ ਏ ਔਰ ਬੀ ਟੀਮ ਹੋ ਸਕਦੇ ਨੇ? ਗੱਪ ਮਾਰ ਮਾਰ ਕੇ ਕੱਲ ਇਹਨੇ ਜਿੰਨੀਆਂ ਗੱਲਾਂ ਕੀਤੀਆਂ ਨੇ, ਸਾਰੀਆਂ ਗੱਪ ਨੇ, ਇੱਕ ਵੀ ਗੱਲ ਠੀਕ ਨਹੀਂ। ਦੇਖੋ, ਜੇ ਉਹਨੇ ਕਿਹਾ ਵੀ ਬੀਜੇਪੀ ਔਰ ਕਾਂਗਰਸ ਜਿਹੜੇ ਨੇ, ਇਹ ਏ ਔਰ ਬੀ ਟੀਮ ਹੈ, ਕਿਆ ਤੁਸੀਂ ਮੰਨਦੇ ਹੋ ਵੀ ਇਹ ਕਾਂਗਰਸ ਔਰ ਬੀਜੇਪੀ ਜਿਹੜੀ ਹੈ, ਇਹ ਏ ਔਰ ਬੀ ਟੀਮ ਹੋ ਸਕਦੇ ਨੇ? ਔਰ ਬੀਜੇਪੀ ਨੇ ਦੇਸ਼ ਨੂੰ ਕਾਂਗਰਸ ਤੋਂ ਮੁਕਤ ਕਰਤਾ ਤੇ ਇਹ ਏ ਔਰ ਬੀ ਟੀਮ ਕਿੱਦਾਂ ਹੋ ਸਕਦੇ ਨੇ? ਔਰ ਉਹਨਾਂ ਨੇ ਕਿਹਾ ਭਗਵਾਨ ਰਾਮ ਦਾ, ਮਾਤਾ ਸੀਤਾ ਦਾ ਜਿਹੜਾ ਡੋਲਾ ਹੈ, ਉਹ ਜ਼ਮੀਨ ਤੇ ਰੱਖਿਆ ਹੋਇਆ ਸੀ। ਜਿਹੜਾ ਨਸ਼ਾ ਕਰਦੇ ਨੇ, ਮੈਨੂੰ ਪਤਾ ਹੈ, ਨਸ਼ੇ ਕਰ ਕਰਕੇ ਤੁਹਾਡਾ ਦਿਮਾਗ ਨਾ ਡੈੱਡ ਹੋ ਚੁੱਕਾ ਹੈ।
ਸਰ, ਤੁਸੀਂ ਕਾਫੀ ਸਮੇਂ ਤੋਂ ਉਹਨਾਂ ਨੂੰ ਜਾਣਦੇ ਹੋ?
ਮੇਰਾ ਖਿਆਲ ਹੈ ਜੀ, ਮੈਂ ਉਹਨਾਂ ਨੂੰ ਪਿਛਲੇ 35 40 ਸਾਲ ਤੋਂ ਜਾਣਦਾ। ਇਹ ਬਹੁਤ ਗੱਪੀ ਆਦਮੀ ਹੈ। ਸਾਰਾ ਇਹਨਾਂ ਨੂੰ ਲੁਧਿਆਣਾ ਜਾਣਦਾ ਹੈ, ਇਹਨਾਂ ਦੀ ਬੈਕਗ੍ਰਾਉਂਡ ਸਾਰਾ ਲੁਧਿਆਣਾ ਜਾਣਦਾ ਹੈ। ਔਰ ਮੇਰੇ ਬਾਰੇ ਜੋ ਉਹਨਾਂ ਨੇ ਜਾਂ ਡਾਬਰ ਸਾਹਿਬ ਦੇ ਬਾਰੇ ਜਾਂ ਸੰਜੇ ਤਲਵਾੜ ਜੀ ਬਾਰੇ ਹਾਰਿਆ ਹੋਇਆ ਦੱਸਿਆ ਵੀ ਮੇਰੇ ਤੋਂ ਹਾਰੇ ਹੋਏ ਲੋਕ, ਵੀ ਹਾਰ ਜਿੱਤ ਬਣੀ ਹੋਈ ਹੈ। 12 ਦੇ ਵਿੱਚ ਐਮਐਲਏ ਲੜਿਆ ਕਾਂਗਰਸ ਤੋਂ, 49,000 ਵੋਟ ਪਈ ਬੈਂਸ ਸਾਹਿਬ ਨੂੰ ਤੇ ਇਹਨੂੰ 16,000 ਵੋਟ ਪਈ। 49,000 ਤੇ 16,000। ਔਰ ਉਸ ਤੋਂ ਬਾਅਦ 22 ਆਇਆ, 22 ਦੇ ਵਿੱਚ ਦੇਖੋ ਜਿੱਤਿਆ, ਮੇਰੇ ਕੋਲੋਂ 4200 ਵੋਟ ਤੋਂ ਮੇਰੇ ਕੋਲ ਜਿੱਤ ਗਿਆ ਹੈ। ਔਰ ਜਦੋਂ ਜਿੱਤ ਗਿਆ ਉਸ ਟਾਈਮ ਸਹੀ ਮੰਨਿਆ ਜੇ, ਮੇਰੇ ਕੁਝ ਲੋਕ ਮੇਰੇ ਕੋਲ ਆਏ, ਲੋਕਾਂ ਨੂੰ ਪਤਾ ਹੀ ਨਹੀਂ ਚੱਲਿਆ ਸੀ ਵੋਟਾਂ ਕਿਹਨੂੰ ਪਾਤੀਆਂ। ਮਤਲਬ ਉਹਨਾਂ ਨੂੰ ਸ਼ੌਕ ਲੱਗਾ ਕਿ ਪੱਪੀ ਜਿੱਤ ਗਿਆ। ਮਤਲਬ ਐਸੀ ਇਹਦੇ ਏਰੀਆ ਦੇ ਵਿੱਚ ਇਹਨਾਂ ਇਹਦੇ ਬਾਰੇ ਸੋਚ ਹੈ। ਔਰ ਜਦੋਂ ਲੋਕਾਂ ਨੂੰ ਪਤਾ ਚੱਲਿਆ ਵੀ ਪੱਪੀ ਜਿੱਤ ਗਿਆ ਹੈ, ਔਰ ਉਸ ਤੋਂ ਬਾਅਦ ਦੇਖੋ ਐਮਪੀ ਲੜਿਆ, ਔਰ ਇਹ ਕਵੇ ਕਿ ਹਾਰੇ ਹੋਏ ਲੋਕ, ਡਾਬਰ ਸਾਹਿਬ ਨੇ, ਦੇਖੋ ਡਾਬਰ ਸਾਹਿਬ ਦੋ ਤਿੰਨ ਵਾਰ ਜਿੱਤੇ ਹੋਏ ਨੇ, ਸੰਜੇ ਤਲਵਾਰ ਜੀ ਜਿੱਤੇ ਹੋਏ ਨੇ। ਇਹ ਜਨਤਾ ਹੈ, ਕਿਸੇ ਨੂੰ ਜਿਤਾ ਸਕਦੀ, ਕਿਸੇ ਨੂੰ ਹਰਾ ਸਕਦੀ ਹੈ। ਔਰ ਮੈਂ ਅੱਜ ਇੱਕ ਚੈਲੰਜ ਕੀਤਾ ਹੈ ਕਿ ਪੱਪੀ ਪ੍ਰੈਸ਼ਰ 2027 ਆ ਰਿਹਾ ਹੈ। ਜੇ 2027 ਦੇ ਵਿੱਚੋਂ ਪਹਿਲੋਂ ਤਾਂ ਮੈਨੂੰ ਲੱਗਦਾ ਵੀ ਤੁਸੀਂ ਭੱਜ ਜਾਣਾ ਹੈ, ਪਰ ਮੈਂ ਇਹਨੂੰ ਕਹਿੰਦਾ ਭੱਜੀ ਨਾ ਹੁਣ, ਤੇ ਜੇ ਤੂੰ ਮੇਰੇ ਕੋਲੋਂ ਜਿੱਤ ਗਿਆ ਤੇ ਮੈਂ ਦੁਬਾਰਾ ਰਾਜਨੀਤੀ ਨਹੀਂ ਕਰਾਂਗਾ। ਜੇ ਤੂੰ ਮੇਰੇ ਤੋਂ ਹਾਰ ਗਿਆ ਤੇ ਰਾਜਨੀਤੀ ਤੂੰ ਵੀ ਛੱਡ ਦੇਈਂ। ਅੱਜ ਇੱਕ ਵਾਅਦਾ ਕਰ ਲੁਧਿਆਣੇ ਦੀ ਜਨਤਾ ਨਾਲ।
ਤੁਸੀਂ ਇੱਕ ਗੱਲ ਵੀ ਕਹਿ ਰਹੇ ਸੀ ਕਿ ਪ੍ਰੈਸ ਕਾਨਫਰੰਸ ਦੇ ਦੌਰਾਨ ਕਿ ਤੁਸੀਂ ਇਹਨਾਂ ਉੱਤੇ ਕੇਸ ਵੀ ਕਰਨ ਜਾ ਰਹੇ ਹੋ, ਕੇਸ ਬਾਰੇ ਤੁਸੀਂ ਥੋੜ੍ਹਾ ਦੱਸੋ।
ਦੇਖੋ, ਇਹਨੇ ਜਿਸ ਤਰੀਕੇ ਦੇ ਨਾਲ ਮੇਰੀ ਛਵੀ ਖਰਾਬ ਕੀਤੀ ਹੈ, ਮੈਨੂੰ ਇਹ ਕਹਿੰਦਾ ਹੈ ਕਿ ਦੇਬੀ ਹਾਰਿਆ ਹੋਇਆ ਦੱਸਿਆ, ਔਰ ਇਹ ਹਾਰਿਆ ਹੋਇਆ ਦੱਸਿਆ, ਨਾਲ ਇਹ ਕਹਿ ਰਿਹਾ ਹੈ ਕਿ ਇਹ ਜੂਏ ਦੀਆਂ ਜੂਆ ਕਰਾਂਦਾ ਹੈ ਸ਼ਹਿਰ ਦੇ ਵਿੱਚ ਲੁਧਿਆਣੇ 'ਚ, ਇਹਦੀਆਂ ਮਤਲਬ ਜੂਏ ਕਰਾਂਦਾ ਲੁਧਿਆਣੇ ਸ਼ਹਿਰ 'ਚ।
ਹਾਰਿਆ ਹੋਇਆ ਦੱਸਿਆ। ਵਿਦਆਊਟ ਪ੍ਰੂਫ ਗੱਲ ਕੀਤੀ ਉਹਨਾਂ ਨੇ।
ਤੇ ਮੈਂ ਉਹੀ ਗੱਲ ਕੀਤੀ ਹੈ ਜੀ ਵੀ ਪੱਪੀ ਜੀ, ਇਹ ਜਿਹੜੇ ਤੁਸੀਂ ਗੱਪਾਂ ਮਾਰ ਰਹੇ ਹੋ, ਜਾਂ ਤੇ ਹੁਣ ਤੂੰ ਇਸ ਚੀਜ਼ ਦਾ ਸਬੂਤ ਦੇ ਦੇ। ਤੂੰ ਲੁਧਿਆਣੇ 'ਚ ਇੱਕ ਬੰਦਾ ਲੈ ਆ ਜਿਹਦੇ ਨਾਲ ਦੇਬੀ ਕੋਈ ਤਾਸ਼ ਖੇਡਿਆ ਹੋਵੇ ਜਾਂ ਕੋਈ ਬੁੱਕ ਲਾਈ ਹੋਵੇ। ਇੱਕ ਬੰਦਾ ਕੋਈ ਲੁਧਿਆਣੇ ਸ਼ਹਿਰ 'ਚ ਇੱਕ ਬੰਦਾ ਆ ਕੇ ਕਹਿ ਦੇਵੇ ਕਿ ਮੈਂ ਦੇਬੀ ਨਾਲ ਜੂਆ ਖੇਡਿਆ, ਤੇ ਜੋ ਮੈਂ ਰਾਜਨੀਤੀ ਤਾਂ ਵੀ ਛੱਡੀ। ਔਰ ਮੈਂ ਤੈਨੂੰ ਇਹ ਕਹਿਣਾ, ਤੂੰ ਚੰਦਰ ਨਗਰ ਦੇ ਵਿੱਚ ਤੇਰਾ ਪਲਾਟ ਏ, ਸਾਰੀ ਉਮਰ ਤੂੰ ਉੱਥੇ ਬੁੱਕਾਂ ਲਾਈਆਂ ਨੇ, ਜਿੰਨੇ ਸ਼ਹਿਰ ਦੇ ਜੁਆਰੀਏ ਨੇ ਉੱਥੇ ਜਾਂਦੇ ਸੀ ਔਰ ਬੁੱਕਾਂ ਲਾ ਲਾ ਕੇ ਤੂੰ ਲੁੱਟਿਆ ਹੈ। ਇਹ ਸਾਰੀ ਜਨਤਾ ਜਾਣਦੀ ਹੈ। ਤੁਸੀਂ ਅੱਜ ਜਦੋਂ ਜਾਓਗੇ ਨਾ ਲੋਕਾਂ ਦੇ ਵਿੱਚ, ਚੰਦਰ ਨਗਰ ਚਲੇ ਜਾਓ ਜਿੱਥੇ ਦਾ ਪਲਾਟ ਹੈ, ਤੇ ਉਹ ਤੋਂ ਆਪ ਹੀ ਦੱਸਣਗੇ ਵੀ ਇੱਥੇ ਸਾਰੀ ਰਾਤ ਜੂਏ ਹੁੰਦੇ ਸੀ, ਦੱਸਣਗੇ ਤੁਹਾਨੂੰ। ਔਰ ਇਹ ਬੋਲਦਾ ਪਿਆ, ਇਹ ਨਾ ਹੋਇਆ ਕੀ ਹੋਇਆ ਜੀ, ਇੱਕ ਜਿੱਦਾਂ ਦੀਵਾ ਹੈ ਨਾ, ਦੀਵਾ ਜਦੋਂ ਬੁਝਦਾ ਹੈ, ਉਹ ਫੁਰ-ਫੁਰ ਕਰਦਾ ਹੈ। ਇਹ ਦੀਵਾ ਹੈਗਾ, ਇਹ ਹੁਣ ਬੁੱਝਣ ਦਾ ਟਾਈਮ ਇਹਦਾ ਆ ਗਿਆ ਹੈ, ਇਹ ਫੁਰ-ਫੁਰ ਕਰ ਰਿਹਾ, ਇਹਦਾ ਦਿਮਾਗ ਖਰਾਬ ਹੋ ਗਿਆ। ਔਰ ਇਹ ਮੈਂ ਪੱਪੀ ਪ੍ਰੈਸ਼ਰ ਜੀ, ਗੱਪੀ ਜੀ, ਇਹ ਦੀਵਾ ਬਹੁਤ ਜਲਦੀ ਬੁੱਝਣ ਵਾਲਾ ਹੈ। 9 ਮਹੀਨੇ ਰਹਿ ਗਏ ਨੇ। 9 ਮਹੀਨੇ ਬਾਅਦ ਤੁਹਾਨੂੰ ਵੀ ਤੁਹਾਡਾ ਪਤਾ ਲੱਗ ਜਾਏਗਾ ਤੁਸੀਂ ਕੀ ਚੀਜ਼ ਹੋ, ਕਿੰਨੇ ਕੁ ਤੁਸੀਂ ਵਿਕਾਸ ਕੀਤੇ ਨੇ। ਤੁਸੀਂ ਕਹਿੰਦੇ ਮੈਂ ਵਿਕਾਸ ਬੜੇ ਕੀਤੇ ਨੇ, ਤੁਸੀਂ ਵਿਕਾਸ ਨਹੀਂ ਕੀਤਾ, ਤੁਸੀਂ ਹਲਕਾ ਸੈਂਟਰ ਦੇ ਵਿੱਚ ਬਰਬਾਦ ਕਰਕੇ ਰੱਖਤਾ ਤੁਸੀਂ। ਅੱਜ ਮੈਂ ਤੁਹਾਨੂੰ ਸੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਮੈਂ ਸੀਪੀ ਸਾਹਿਬ ਅੱਗੇ ਰਿਕੁਐਸਟ ਕਰ ਰਿਹਾ ਵੀ ਸੀਪੀ ਸਾਹਿਬ ਜਲਦੀ ਤੋਂ ਜਲਦੀ ਇਸ ਚੀਜ਼ ਦੀ ਇਨਕੁਆਇਰੀ ਕਰੋ ਕਿ ਦੇਬੀ ਦੇ ਅੱਡੇ ਚੱਲਦੇ ਪਏ ਨੇ ਜਾਂ ਪੱਪੀ ਪ੍ਰੈਸ਼ਰ ਦੇ ਅੱਡੇ ਚੱਲਦੇ ਪਏ ਨੇ। ਦੇਬੀ ਦੇ ਜੇ ਕੋਈ ਵੀ ਇੱਕ ਵੀ ਸੀਪੀ ਸਾਹਿਬ ਅੱਡਾ ਸਾਬਤ ਕਰ ਦੇਣਗੇ ਔਰ ਦੇਬੀ ਰਾਜਨੀਤੀ ਛੱਡ ਦੇਗਾ, ਤੇ ਜੇ ਪੱਪੀ ਜੀ ਤੁਹਾਡੇ ਜਗ੍ਹਾ ਜਗ੍ਹਾ ਤੇ ਤੁਹਾਡੇ ਨਾਂ ਆ ਗਿਆ ਤੇ ਤੁਸੀਂ ਕੀ ਕਰੋਗੇ? ਤੁਸੀਂ ਆਪਣੇ ਮੂੰਹ ਦੱਸ ਦੇਣਾ।
ਦੇਖੋ, ਹਲਕਾ ਸੈਂਟਰ ਦੇ ਵੀ ਲੋਕ ਜਾਣਦੇ ਆ ਮੈਨੂੰ, 3.5 ਸਾਲ ਹੋ ਗਏ। ਹਲਕਾ ਸੈਂਟਰ ਦੇ 2 ਲੱਖ ਬੰਦਿਆਂ ਨੇ ਮੈਨੂੰ ਚੁਣਿਆ ਵਾ। ਉਹ ਜਾਣਦੇ ਆ, ਮੇਰੇ ਸਾਰੇ ਆ ਵਲੰਟੀਅਰ, ਮੇਰੇ ਆਪਣੇ ਪਰਿਵਾਰ ਦੇ, ਮੇਰੀ ਪਾਰਟੀ ਦੇ ਸਾਰੇ ਹੀ ਸਾਥੀ ਖੜੇ ਆ ਮੇਰੇ ਨਾਲ। ਇਹਨਾਂ ਨੂੰ ਅਸਲ 'ਚ ਇਹੀ ਨਹੀਂ ਬਰਦਾਸ਼ਤ ਹੋ ਰਿਹਾ। ਉਹ ਪੰਜਾਬੀ ਦੇ ਵਿੱਚ ਇੱਕ ਟਰੱਕ ਦੇ ਮਗਰ ਲਿਖਿਆ ਹੁੰਦਾ ਨਾ ਬਈ ਸੜ ਨਾ ਰੀਸ ਕਰ। ਇਹਨਾਂ ਤੋਂ ਰੀਸ ਤਾਂ ਕੀਤੀ ਨਹੀਂ ਜਾਂਦੀ ਮੇਰੇ ਕੰਮਾਂ ਦੀ, ਨਾ ਭਾਜਪਾ ਵਾਲੇ ਤੋਂ ਨਾ ਕਾਂਗਰਸੀਆਂ ਤੋਂ। ਹੁਣ ਉਹ ਰੀਸ ਕੀਤੀ ਨਹੀਂ ਜਾਂਦੀ, ਬਸ ਆਹੀ ਜਿਹੜੇ ਛਿੱਟੇ ਆ ਉਹ ਮੇਰੇ ਉੱਤੇ ਪਾ ਕੇ ਮੇਰੀ ਰਾਜਨੀਤੀ ਦੀ ਕਰਨਾ ਚਾਹੁੰਦੇ ਆ ਧੁੰਦਲੀ। ਪਰ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ, ਮੈਂ ਹਲਕਾ ਸੈਂਟਰ ਦੇ ਤੁਹਾਡੇ ਰਾਹੀਂ ਆਪਣੀਆਂ ਭੈਣਾਂ ਨੂੰ, ਆਪਣੀਆਂ ਮਾਤਾਵਾਂ ਨੂੰ, ਆਪਣੇ ਵੀਰਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਪਿਆਰੇ ਬੱਚਿਆਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਜਿਸ ਦਿਨ ਆ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ, ਇਹ ਜਿਹੜੇ ਲੋਕ ਅੱਜ ਮੇਰੇ ਤੇ ਲੱਛਣ ਲਾ ਰਹੇ ਆ, ਜਿਸ ਦਿਨ ਇਹ ਗੱਲ ਦਾ ਕੋਈ ਸਾਬਤ ਹੋ ਜਾਊਗਾ, ਉਦਣ ਤੁਹਾਡੇ ਕੋਲ ਵੋਟ ਨਹੀਂ ਮੰਗਣ ਆਉਂਗਾ ਸੈਂਟਰ ਹਲਕੇ ਵਾਲੇ ਲੋਕਾਂ ਕੋਲ।
ਉਹਦੇ ਵੱਲੋਂ ਬੜਾ ਡਰਾਮਾ ਕੀਤਾ ਗਿਆ, ਜਿਹੜਾ ਅਸ਼ੋਕੀ ਜਿਹੜਾ ਉੱਥੇ ਪ੍ਰਧਾਨ ਜਿਹਨੇ ਠੇਕਾ ਲਿਆ, ਤਾਂ ਕਹਿੰਦੇ ਪੈਟਰੋਲ ਵੀ ਪਾਇਆ, ਮੁੜ ਕੇ ਨਾਲ ਹੀ ਪਾਣੀ ਵਾਲੇ ਬੰਦੇ ਵੀ
ਇਹ ਨਹੀਂ ਪਤਾ ਵੀ ਪੈਟਰੋਲ ਸੀ ਕਿ ਪਾਣੀ ਸੀਗਾ, ਉਹ ਪਤਾ ਨਹੀਂ ਕਿਹੜੀ ਡੈਂਗ ਚੋਂ ਨਾਲ ਦਾ ਡੈਂਗ ਸੀਗੀ, ਉੱਥੋਂ ਹੀ ਭਰ ਕੇ ਲਿਆਇਆ ਵਾ। ਕਾਂਗਰਸੀ ਦੀ ਡੈਂਗ ਆ ਉਹ, 74 ਇੰਚ ਦਾ ਜਿਹੜਾ ਪੈਪ ਆ ਨਾ ਉਹਦੀ ਡੈਂਗ ਦੇ ਵਿੱਚ, ਤੇ ਉਹ ਦੂਜੇ ਲੀਡਰ ਜਿਹੜਾ ਕਾਂਗਰਸੀ ਆ ਉਹਦੇ ਮੈਰੀ ਪੈਲੇਸ ਦੇ ਥੱਲੇ ਆ, ਇਹ ਉਹਨਾਂ ਪੈਪਾਂ ਦੇ ਵਿੱਚੋਂ ਹੀ ਪਾਣੀ ਪੂਣੀ ਭਰ ਕੇ ਲਿਆਇਆ। ਉਹ ਤਾਂ ਤੇਲ ਦਾ ਤਾਂ ਸਿਰਫ ਇੱਕ ਡਰਾਮਾ ਹੀ ਸੀਗਾ। ਉਹਨੂੰ ਕਹਿ ਵੀ ਤੇਲ ਤਾਂ ਪਾ ਜੇ ਤੇਰੀ ਕੋਈ ਆਪਣੀ ਪਰਸਨਲ ਗੱਲ ਆ। ਜਿਹੜੇ ਤੇਰੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੇ ਆ ਨਾ ਕਾਂਗਰਸੀ ਤੇ ਭਾਜਪਾ ਵਾਲੇ, ਉਹਨਾਂ ਨੂੰ ਕਹਿ ਵੀ ਡਾਇਰੈਕਟ ਕਰ ਲੈਣ ਮੇਰੇ ਨਾਲ ਗੱਲ। ਮੇਰੇ ਨਾਲ ਗੱਲ ਤਾਂ ਕੀਤੀ ਨਹੀਂ ਜਾਂਦੀ, ਨਾ ਕੰਮਾਂ ਨਾਲ ਨਾ ਲੋਕ ਸੇਵਾ ਦੇ ਨਾਲ। ਇਸ ਕਰਕੇ ਹੁਣ ਮੇਰੇ ਉੱਤੇ ਚਿੱਕੜ ਉਛਾਲ ਕੇ ਨਹੀਂ ਤੁਹਾਡੀ ਰਾਜਨੀਤੀ ਚਮਕਣ ਲੱਗੀ। ਆ ਜਾਣਾ 27 ਚ ਸਮਾਂ, ਦੇਖ ਲੈਣਾ, ਲੋਕਾਂ ਨੇ ਦੇਣਾ ਨਾ ਰਿਜ਼ਲਟ। ਜਾਊਂਗਾ ਲੋਕਾਂ ਦੀ ਕਚਹਿਰੀ 'ਚ ਜਾ ਕੇ ਪੁੱਛੂੰਗਾ ਵੀ ਦੱਸੋ, ਜੇ ਤੁਸੀਂ ਕਹਿੰਦੇ ਹੋ ਤਾਂ ਲੜਾਂਗੇ। ਤੁਹਾਡੇ ਤਰ੍ਹਾਂ ਰਾਜਨੀਤੀ ਧੰਦਾ ਨਹੀਂਗਾ, ਰਾਜਨੀਤੀ ਕੋਈ ਬਿਜ਼ਨਸ ਨਹੀਂ ਹੈਗਾ, ਰਾਜਨੀਤੀ ਸੇਵਾ ਵਾ। ਇਹਨਾਂ ਤਰ੍ਹਾਂ 40 ਸਾਲ ਸੇਵਾ ਕੀਤੀ ਆ ਜਨਤਾ ਦੀ।
ਕਾਨਫਰੰਸ 'ਚ ਗੱਲ ਕਰ ਰਹੇ ਸੀ ਵੀ ਨਾਕੇ ਲਾਏ ਗਏ ਸੀ ਪਾਰਟੀਆਂ ਵੱਲੋਂ ਵੀ ਇੱਥੇ ਤੁਸੀਂ ਰੋਕ ਲਿਓ, ਅੱਗੇ ਮੈਂ ਰੋਕ ਲਵਾਂ, ਉਹ ਕੀ ਗੱਲ ਹੈ?
ਆਪ ਕਾਂਗਰਸੀ ਇੱਧਰ ਬਹਿ ਗਏ ਕੁਰਸੀ ਡਾਹ ਕੇ, ਰਾਮ ਦਾ ਡੋਲਾ ਜਿਹੜਾ ਥੱਲੇ ਰੱਖਤਾ, ਭਾਜਪਾ ਵਾਲਾ ਅੱਗੇ ਠੇਕੇਦਾਰ ਕੋ ਬਹਿ ਗਿਆ ਜਾ ਕੇ। ਜਿਹੜੇ ਦੋਨੇ ਹੀ ਮੇਰੇ ਕੋਲ ਹਾਰੇ ਆ, ਕਾਂਗਰਸੀ ਆ ਤੇ ਭਾਜਪਾ ਵਾਲਾ। ਜਿਹੜਾ ਭਾਜਪਾ ਵਾਲਾ ਵਾ ਉਹ ਬੁੱਕੀ ਆ, ਜੂਏ ਦੀਆਂ ਬੁੱਕਾਂ ਚਲਾਉਂਦਾ, ਸ਼ਰਾਬ 2 ਨੰਬਰ ਦੀ ਵੇਚਦਾ, ਠੇਕੇਦਾਰ ਆ। ਠੇਕੇਦਾਰ ਦਾ ਠੇਕੇਦਾਰ ਨਾਲ ਤਾਂ ਪਿਆਰ ਹੋਣਾ ਹੀ ਆ ਨਾ।
ਉਹ ਦਰੇਸੀ ਦਾ ਠੇਕੇਦਾਰ ਆ, ਉਹ ਸ਼ਰਾਬ ਦਾ ਠੇਕੇਦਾਰ ਆ। ਉਹਦੀ ਸ਼ਰਾਬ ਨਜਾਇਜ਼ ਵਿਕਦੀ ਆ, ਨਾਲ ਬੁੱਕਾਂ ਚੱਲਦੀਆਂ ਨੇ, ਉਹ ਠੇਕੇਦਾਰ ਕੋਲ ਬਹਿ ਗਿਆ। ਇੱਧਰ ਜਿਹੜੇ ਪ੍ਰਭੂ ਰਾਮ ਦੇ ਨਾਮ ਤੇ ਖੱਟਣਾ ਚਾਹੁੰਦੇ ਸੀਗੇ ਵੀ ਸਾਡੀ ਸ਼ਾਇਦ ਰਾਜਨੀਤੀ ਚਮਕ ਜੂ, ਪ੍ਰਭੂ ਰਾਮ ਨੇ ਉਹਨਾਂ ਦੇ ਮੂੰਹ ਤੇ ਕਾਲਸ ਮਲਤੀ।
ਬਿਲਕੁਲ, ਤਾਂ ਜਿਸ ਤਰੀਕੇ ਨਾਲ ਡੋਲਾ ਥੱਲੇ ਬਿਠਾਇਆ ਗਿਆ, ਉਹਨੂੰ ਕਿਸ ਤਰੀਕੇ ਦੇਖਦੇ ਹੋ? ਰਾਜਨੀਤਿਕ ਜਿਹੜੀ ਆ ਇਸ ਪੱਧਰ ਤੇ ਥੱਲੇ ਡਿੱਗ ਚੁੱਕੀ ਹੈ ਵੀ ਹੁਣ ਭਗਵਾਨ ਤੇ ਰਾਜਨੀਤੀ ਸ਼ੁਰੂ ਹੋਈ ਹੈ।
ਦੇਖੋ, ਜਿਹੜੇ ਬੰਦੇ ਪ੍ਰਭੂ ਦੇ ਨਾਮ ਨੂੰ ਲੈ ਕੇ ਜਾਂ ਪ੍ਰਭੂ ਨੂੰ ਕਰਦੇ ਆ ਬੇਅਦਬੀ ਦੇ ਤੌਰ ਦੇ ਉੱਤੇ, ਪ੍ਰਭੂ ਨੇ ਉਹਨਾਂ ਦੇ ਪੱਲੇ ਛੱਡਿਆ ਕੁਛ ਨਹੀਂਗਾ। ਛੱਡਿਆ ਜਨਤਾ ਨੇ ਵੀ ਨਹੀਂ ਹੈਗਾ, ਹਲਕਾ ਸੈਂਟਰ ਦੇ ਲੋਕਾਂ ਨੇ, ਨਾਲੇ ਉਹ ਦੂਜੇ ਈਸਟ ਵਾਲਿਆਂ ਨੇ ਇਹਨਾਂ ਦੇ ਕੋਲ। ਪਰ ਹੁਣ ਜਿਹੜੀ ਉਹ ਡੁੱਬਦੇ ਹੋਏ ਹੱਥ ਮਾਰਦੇ ਫਿਰਦੇ ਆ, ਹੁਣ ਇਹਨਾਂ ਦਾ ਕਿਨਾਰੇ ਨੂੰ ਹੱਥ ਨਹੀਂ ਪੈਣਾ।
ਠੇਕੇਦਾਰ ਦਾ ਪਤਾ ਲੱਗਿਆ ਵੀ ਕੀ ਉਹ ਕਹਿੰਦੇ ਸਰਕਾਰੀ ਮੁਲਾਜ਼ਮ ਸੀਗਾ ਤਾਂ ਉਹਦੇ ਕੋਲ ਇੰਨੇ
ਉਹਦੀ ਵੀ ਇਨਕੁਆਰੀ ਕਰਾਉਂਗਾ, ਵਿਜੀਲੈਂਸ ਵੀ ਇਨਕੁਆਰੀ ਹੋਊਗੀ, ਕਾਰਪੋਰੇਸ਼ਨ ਵੀ ਕਰੂਗੀ।
ਕਹਿੰਦਾ ਮੈਂ 3 ਲੱਖ ਲੈ ਕੇ ਤੁਹਾਡੇ ਕੋਲ ਪਹੁੰਚਿਆ, ਤੁਸੀਂ ਵੱਧ ਮੰਗੇ।
ਦੇਖੋ, ਗੱਲ ਸੁਣੋ ਮੇਰੀ, ਜਿੰਨੇ ਕ ਪੈਸੇ ਉਹ ਦੱਸਦਾ, ਇੰਨਾ ਕੁ ਤਾਂ ਮਹੀਨੇ 'ਚ ਮੇਰਾ ਖਰਚਾ ਵਾ, ਉਹ ਮੇਰਾ ਨਹੀਂ ਘਰ ਪੂਰਾ ਕਰ ਸਕਦਾ। ਮੈਂ ਪਰ ਬਾਲਾ ਜੀ ਤੋਂ ਮੰਗਿਆ ਅੱਜ ਤੱਕ, ਬਾਲਾ ਜੀ ਤੋਂ ਹੀ ਮੰਗਣਾ। ਇਹਨਾਂ ਦੇ ਪੱਲੇ ਕੀ ਹੈ ਠੇਕੇਦਾਰਾਂ ਦੇ? ਉਹ ਜਿਹੜੇ ਕੁੜਤੇ ਪਜਾਮਿਆਂ ਦੀਆਂ ਸਵਾਈਆਂ ਨਹੀਂ ਦਿੰਦੇ, ਉਹਨਾਂ ਨੂੰ ਦੇ ਦੇਣੇ।
ਰਾਜਾ ਵੜਿੰਗ, ਤੁਸੀਂ ਕੁੜਤੇ ਪਜਾਮੇ ਦੀ ਗੱਲ ਕੀਤੀ ਤਾਂ ਰਾਜਾ ਵੜਿੰਗ
ਸਾਰੇ ਪੰਜਾਬ ਨੂੰ ਇਹ ਪਤਾ ਵਾ, ਉਹਨੇ ਸਵਾਈ ਦੇਣੀ ਆ ਅਜੇ ਉੱਥੇ ਦੀ।
ਮੌਕੇ ਤੇ ਆ ਕੇ ਕਹਿੰਦਾ ਵੀ ਦੇਖਦਾ ਮੈਂ ਕੌਣ ਮੇਲਾ ਰੁਕਵਾਉਂਦਾ, ਮੈਂ ਕਰਦਾ।
ਦੇਖੋ, ਗੱਲ ਸੁਣ ਮੇਰੀ, ਉਹਨੂੰ ਕਹੇ ਗਿੱਦੜ ਵਾਇਆ ਨਹੀਂ ਹੈਗਾ ਜਿਹੜਾ ਤੂੰ ਐਵੇਂ ਫੋਕੇ ਦਬਕੇ ਮਾਰਦਾ ਫਿਰਦਾ ਵਾਂ। ਤੇ ਬਿਨਾਂ ਸਿਕਿਉਰਿਟੀ ਤੋਂ ਵੀ ਤੇ ਵੈਸੇ ਵੀ ਮੈਂ ਕਦੇ ਉਹ ਉੱਚੀ ਹੰਕਾਰ ਕੇ ਗੱਲ ਨਹੀਂ ਕੀਤੀ। ਸਾਡੇ ਬਾਣੀ 'ਚ ਵੀ ਲਿਖਿਆ, ਨਾਨਕ ਨੀਵਾਂ ਜੋ ਚੱਲੇ ਲਾਗੇ ਨਾ ਤੱਤੀ ਹਵਾ। ਜਿਹੜਾ ਨੀਵਾਂ ਹੋ ਕੇ ਚੱਲਦਾ ਨਾ, ਉਹਨੂੰ ਹਵਾ ਨਹੀਂ ਤੱਤੀ ਲੱਗਦੀ। ਐਵੇਂ ਫੁੰਕਾਰੇ ਮਾਰਨ ਦਾ ਸੱਪ ਤਰ੍ਹਾਂ ਕੋਈ ਫਾਇਦਾ ਨਹੀਂਗਾ। ਜਿੱਦਣੇ ਕੱਲਾ ਆਉਂਦਾ ਹੋਊਗਾ, ਫਿਰ ਹਿੱਕ 'ਚ ਵੱਜਾਂਗਾ।
ਮੁੱਖ ਸਵਾਲ ਬਸ ਇੱਕ ਲਾਸਟ ਵੀ, ਹੁਣ ਜਿਹੜੀ ਦੁਕਾਨਾਂ ਦੀ ਗੱਲ ਕੀਤੀ ਸੀ ਵੀ ਨਜਾਇਜ਼ ਲੱਗੀਆਂ, ਉਹ ਚੁਕਾਈਆਂ ਜਾਣਗੀਆਂ?
ਬਿਲਕੁਲ, ਜਿਹੜਾ ਗੈਰ ਕਾਨੂੰਨੀ ਕੰਮ ਆ, ਉਹ ਨਾ 3.5 ਸਾਲਾਂ 'ਚ ਪਹਿਲਾਂ ਹੋਣ ਦਿੱਤਾ, ਨਾ ਅੱਗੇ ਹੋਣ ਦਿੱਤਾ ਜਾਊ।
ਧਰਨੇ ਵੀ ਲਗਾਤਾਰ 3 ਸਾਲਾਂ 'ਚ ਹੀ ਲੱਗੇ ਨੇ ਜੀ।
ਹੈਂ ਜੀ, ਕਿਵੇਂ?
ਧਰਨੇ ਵੀ ਇਹ 3 ਸਾਲਾਂ 'ਚ ਲੱਗੇ ਨੇ, ਪਹਿਲਾਂ
ਲੱਗੋ ਇਹ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆ। ਆਮ ਆਦਮੀ ਪਾਰਟੀ ਨੇ ਉਹ ਕੰਮ ਕਰਨਾ ਜਿਹੜਾ ਆਮ ਲੋਕ ਚਾਹੁੰਦੇ ਆ। ਇਹਨਾਂ ਲੀਡਰਾਂ ਤਰ੍ਹਾਂ ਨਹੀਂ ਵੀ ਸਾਨੂੰ ਠੇਕੇਦਾਰੀ ਦਿਓ, ਸਾਨੂੰ ਦਿਓ, ਸਾਡਾ ਘਰ ਭਰੋ ਤੇ ਜੋ ਮਰਜ਼ੀ ਕਰੋ। ਜਨਤਾ ਨੂੰ ਤੰਗੀ ਲਈ ਕੋਈ ਚੀਜ਼ ਨਹੀਂ ਬਰਦਾਸ਼ਤ ਹੋਊਗੀ ਜਿੱਥੇ ਜਨਤਾ ਤੰਗ ਹੋਊਗੀ।
ਠੀਕ।